ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਹੈ ਕਿ ਸਾਡੇ ਕਾਰੋਬਾਰ, ਸਾਡੀ ਕਿਰਤ ਕਮਾਈ ਦੇ ਵਿੱਚ ਬਰਕਤ ਕਿੰਜ ਰਹਿ ਸਕਦੀ ਆ, ਕਿਉਂਕਿ ਬਹੁਤ ਸਾਰੇ ਭੈਣ ਭਰਾ ਅਕਸਰ ਇਹ ਸਵਾਲ ਕਰਦੇ ਆ ਕਿ ਅਸੀਂ ਪੂਰਾ ਪੂਰਾ ਦਿਨ ਮਿਹਨਤ ਕਰਦੇ ਆ, ਪਰ ਫਿਰ ਵੀ ਸਾਡੀ ਮਿਹਨਤ ਦਾ ਪੂਰਾ ਮੁੱਲ ਨਹੀਂ ਮਿਲਦਾ, ਫਿਰ ਵੀ ਸਾਡੀ ਕਿਰਤ ਕਮਾਈ ਦੇ ਨਾਲ ਸਾਡੇ ਘਰ ਦੀ ਪੂਰੀ ਨਹੀਂ ਪੈਂਦੀ, ਘਰ ਦੇ ਵਿੱਚ ਬਰਕਤ ਨਹੀਂ ਰਹਿੰਦੀ। ਕੁਝ ਲੋਕ ਤਾਂ ਆਪਣੇ ਘਰ ਦੀ ਬਰਕਤ ਨੂੰ ਵਧਾਉਣ ਦੇ ਲਈ, ਆਪਣੇ ਕਾਰੋਬਾਰ ਦੇ ਵਿੱਚ ਵਾਧੇ ਦੇ ਲਈ ਕਈ ਤਰ੍ਹਾਂ ਦੇ ਟੂਣੇ ਟੋਟਕੇ ਉਪਾਅ ਕਰਦੇ ਆ, ਕਈ ਤਰ੍ਹਾਂ ਦੇ ਯਤਨ ਕਰਦੇ ਆ, ਕਈ ਤਰ੍ਹਾਂ ਦੀਆਂ ਚੀਜ਼ਾਂ ਲਿਆ ਲਿਆ ਕੇ ਆਪਣੇ ਘਰ ਦੇ ਵਿੱਚ ਰੱਖਦੇ ਆ, ਕਿਉਂਕਿ ਉਹਨਾਂ ਦਾ ਮੰਨਣਾ ਹੈ ਕਿ ਇਹ ਚੀਜ਼ਾਂ ਆਪਣੇ ਘਰ ਦੇ ਵਿੱਚ ਰੱਖਣ ਕਰਕੇ ਘਰ ਦੀ ਬਰਕਤ ਵੱਧ ਜਾਂਦੀ ਆ, ਕਾਰੋਬਾਰ ਦੇ ਵਿੱਚ ਵਾਧਾ ਹੁੰਦਾ ਹੈ। ਸੋ ਉਹ ਚੀਜ਼ਾਂ ਕਿੰਨਾ ਕੁ ਅਸਰ ਕਰਦੀਆਂ ਨੇ ਜਿਹੜੀਆਂ ਕਈ ਲੋਕ ਲਿਆ ਕੇ ਆਪਣੇ ਘਰਾਂ ਵਿੱਚ ਰੱਖਦੇ ਆ, ਉਹਨਾਂ ਬਾਰੇ ਆਪਾਂ ਨੂੰ ਨਹੀਂ ਪਤਾ, ਪਰ ਹਾਂ ਇਹਨਾਂ ਚੀਜ਼ਾਂ ਬਾਰੇ ਜ਼ਰੂਰ ਪਤਾ ਹੈ ਜਿਨ੍ਹਾਂ ਚੀਜ਼ਾਂ ਬਾਰੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਨੀ ਆ। ਇਹ ਚੀਜ਼ਾਂ ਸਾਡੇ ਘਰ ਦੇ ਵਿੱਚ ਆਉਂਦਿਆਂ ਸਾਰ ਹੀ ਸਾਡੇ ਘਰ ਦੀ ਬਰਕਤ, ਸਾਡੇ ਘਰ ਦੀ ਸੁੱਖ ਸ਼ਾਂਤੀ, ਤੰਦਰੁਸਤੀ, ਤਰੱਕੀ ਜ਼ਰੂਰ ਵੱਧ ਜਾਂਦੀ ਆ। ਇਹ ਚੀਜ਼ਾਂ ਕਿਹੜੀਆਂ ਨੇ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਹ ਵੀਡੀਓ ਦੇ ਵਿੱਚ ਕਰਾਂਗੇ, ਇਸ ਕਰਕੇ ਆਪ ਜੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਸਭ ਤੋਂ ਪਹਿਲਾਂ ਇੱਕ ਨਿੱਕੀ ਜਿਹੀ ਕਹਾਣੀ ਆਪ ਜੀ ਦੇ ਨਾਲ ਸਾਂਝੀ ਕਰਾਂਗੇ। ਇਦਾਂ ਹੀ ਕਹਿੰਦੇ ਇੱਕ ਵਾਰ ਦੀ ਗੱਲ ਇਹ ਹੈ ਕਿ ਇੱਕ ਨਗਰ 'ਚ ਇੱਕ ਸੇਠ ਜੀ ਰਹਿੰਦੇ ਸਨ। ਉਹ ਸਵੇਰ ਤੋਂ ਲੈ ਕੇ ਰਾਤ ਤੱਕ ਦੁਕਾਨ ਤੇ ਬੈਠੇ ਰਹਿੰਦੇ, ਪਰ ਫਿਰ ਵੀ ਉਹਨਾਂ ਦੀ ਦੁਕਾਨ ਤੇ ਕੋਈ ਬਹੁਤੇ ਜ਼ਿਆਦਾ ਗ੍ਰਾਹਕ ਨਾ ਆਉਂਦੇ। ਕਹਿੰਦੇ ਸੇਠ ਜੀ ਬਹੁਤ ਪਰੇਸ਼ਾਨ ਰਹਿਣ ਲੱਗੇ ਕਿਉਂਕਿ ਉਹਨਾਂ ਨੂੰ ਘਾਟਾ ਪੈ ਰਿਹਾ ਸੀ। ਸੇਠ ਜੀ ਸੋਚਦੇ ਕਿ ਮੈਂ ਇੰਨੀ ਮਿਹਨਤ ਕਰਦਾ ਹਾਂ, ਪਰ ਮੇਰੀ ਕੀਤੀ ਹੋਈ ਮਿਹਨਤ ਦਾ ਮੈਨੂੰ ਫਲ ਕਿਉਂ ਨਹੀਂ ਮਿਲ ਰਿਹਾ। ਇੱਕ ਦਿਨ ਕਹਿੰਦੇ ਕਿਸੇ ਨੇ ਸੇਠ ਜੀ ਨੂੰ ਪਰੇਸ਼ਾਨ ਬੈਠੇ ਨੂੰ ਦੇਖਿਆ, ਕਾਰਨ ਪੁੱਛਿਆ ਤਾਂ ਸੇਠ ਜੀ ਨੇ ਆਪਣੀ ਦੁਕਾਨ ਦਾ ਘਾਟਾ ਕਾਰਨ ਦੱਸਿਆ। ਤੇ ਕਹਿੰਦੇ ਉਹ ਮਨੁੱਖ ਨੇ ਇਹ ਸੇਠ ਜੀ ਨੂੰ ਸਲਾਹ ਦਿੱਤੀ ਕਿ ਆਪਣੇ ਨਗਰ ਦੇ ਵਿੱਚ ਇੱਕ ਬਹੁਤ ਕਮਾਈ ਵਾਲੇ, ਬਹੁਤ ਭਜਨ ਬੰਦਗੀ ਕਰਨ ਵਾਲੇ ਸੰਤ ਜੀ ਆਏ ਨੇ, ਬਹੁਤ ਸਾਰੇ ਲੋਕ ਉਹਨਾਂ ਦੇ ਕੋਲ ਆਪਣੀਆਂ ਮੁਸ਼ਕਲਾਂ ਦੇ ਹੱਲ ਪੁੱਛਣ ਦੇ ਲਈ ਜਾਂਦੇ ਆ, ਤੁਸੀਂ ਵੀ ਉਹਨਾਂ ਦੇ ਕੋਲ ਜਾਓ, ਉਹ ਜ਼ਰੂਰ ਤੁਹਾਨੂੰ ਤੁਹਾਡੀ ਮੁਸ਼ਕਲ ਦਾ ਹੱਲ ਦੱਸਣਗੇ। ਕਹਿੰਦੇ ਸੇਠ ਜੀ ਉਸੇ ਹੀ ਦਿਨ ਸੰਤ ਜੀ ਦੇ ਕੋਲ ਗਏ, ਜਾ ਕੇ ਦੇਖਿਆ ਕਿ ਬਹੁਤ ਸਾਰੇ ਲੋਕ ਸੰਤ ਜੀ ਦੇ ਬਚਨ ਸੁਣ ਰਹੇ ਸਨ। ਸੇਠ ਜੀ ਵੀ ਪਿੱਛੇ ਬੈਠ ਕੇ ਸੰਤ ਜੀ ਦੇ ਬਚਨ ਸੁਣਨ ਲੱਗੇ। ਸੇਠ ਜੀ ਦੇ ਮਨ ਨੂੰ ਬੜੀ ਸ਼ਾਂਤੀ, ਬੜਾ ਸਕੂਨ ਮਿਲ ਰਿਹਾ ਸੀ ਸੰਤ ਜੀ ਦੇ ਬਚਨ ਸੁਣ ਸੁਣ ਕੇ। ਕਹਿੰਦੇ ਜਦੋਂ ਸੰਤ ਜੀ ਨੇ ਬਚਨ ਕੀਤੇ, ਆਪਣੀ ਕਥਾ ਸੁਣਾਈ, ਉਸ ਤੋਂ ਬਾਅਦ ਕੁਝ ਲੋਕਾਂ ਨੇ ਆਪੋ ਆਪਣੀ ਜ਼ਿੰਦਗੀ ਦੀਆਂ ਮੁਸ਼ਕਲਾਂ, ਪਰੇਸ਼ਾਨੀਆਂ ਦੇ ਹੱਲ ਸੰਤ ਜੀ ਤੋਂ ਪੁੱਛੇ ਅਤੇ ਸੰਤ ਮਹਾਤਮਾ ਜੀ ਨੇ ਉਹਨਾਂ ਨੂੰ ਹੱਲ ਦੱਸੇ। ਕਹਿੰਦੇ ਜਦੋਂ ਸਾਰੇ ਲੋਕ ਆਪੋ ਆਪਣੇ ਘਰਾਂ ਨੂੰ ਤੁਰ ਪਏ ਤਾਂ ਸੇਠ ਜੀ ਦੀ ਵਾਰੀ ਆਈ। ਕਹਿੰਦੇ ਸੇਠ ਜੀ ਨੇ ਵੀ ਆਪਣੀ ਮੁਸ਼ਕਲ, ਆਪਣੀ ਪਰੇਸ਼ਾਨੀ ਦਾ ਹੱਲ ਸੰਤ ਜੀ ਤੋਂ ਪੁੱਛਿਆ, ਕਿਹਾ ਕਿ ਬਾਬਾ ਜੀ, ਮੈਂ ਪੂਰਾ ਦਿਨ ਬੜੀ ਮਿਹਨਤ ਕਰਦਾ ਹਾਂ, ਪਰ ਫਿਰ ਵੀ ਮੈਨੂੰ ਮੇਰੀ ਕੀਤੀ ਹੋਈ ਮਿਹਨਤ ਦਾ ਫਲ ਨਹੀਂ ਮਿਲਦਾ। ਕਹਿੰਦੇ ਸੰਤ ਜੀ ਸ਼ੁਰੂ ਤੋਂ ਲੈ ਕੇ ਹੁਣ ਤੱਕ ਨੀਵੀਂ ਪਾ ਕੇ ਬੈਠੇ ਸਨ, ਉਹਨਾਂ ਨੇ ਇੱਕ ਵਾਰ ਵੀ ਉੱਪਰ ਅੱਖਾਂ ਚੁੱਕ ਕੇ ਨਹੀਂ ਦੇਖਿਆ। ਤੇ ਕਹਿੰਦੇ ਹੁਣ ਵੀ ਜਦੋਂ ਸੇਠ ਜੀ ਨੇ ਵੀ ਆਪਣੀ ਮੁਸ਼ਕਲ ਪਰੇਸ਼ਾਨੀ ਦੱਸੀ ਤਾਂ ਸੰਤ ਜੀ ਨੇ ਨੀਵੀਂ ਪਾਏ ਬੋਲਿਆ ਕਿ ਭਾਈ ਤੂੰ ਘੱਟ ਤੋਲਣਾ ਛੱਡ ਦੇ, ਨਿਰੰਕਾਰ ਦੀ ਕਿਰਪਾ ਆਪੇ ਤੇਰੇ ਉੱਤੇ ਹੋ ਜਾਵੇਗੀ, ਤੇਰੀ ਕਿਰਤ ਕਮਾਈ ਦੇ ਵਿੱਚ ਵਾਧਾ ਹੋਵੇਗਾ। ਕਹਿੰਦੇ ਜਦੋਂ ਸੰਤ ਜੀ ਨੇ ਇਹ ਵਚਨ ਕੀਤੇ ਤਾਂ ਸੇਠ ਜੀ ਇੱਕਦਮ ਹਿੱਲ ਗਏ, ਘਬਰਾ ਗਏ, ਕਿਉਂਕਿ ਸੇਠ ਜੀ ਨੇ ਮਨ ਦੇ ਵਿੱਚ ਸੋਚਿਆ ਵੀ ਇਸ ਬਾਰੇ ਤਾਂ ਸਿਰਫ ਮੈਨੂੰ ਪਤਾ ਹੈ ਕਿ ਮੈਂ ਘੱਟ ਤੋਲਦਾ ਹਾਂ, ਇਹ ਸੰਤ ਜੀ ਨੂੰ ਕਿੰਜ ਪਤਾ ਲੱਗਿਆ। ਫਿਰ ਦੂਸਰੇ ਹੀ ਪਲ ਮਨ ਦੇ ਵਿੱਚ ਖਿਆਲ ਆਇਆ ਕਿ ਇਹ ਸੰਤ ਫਕੀਰ ਜੀ ਕੋਈ ਆਮ ਇਨਸਾਨ ਨਹੀਂ, ਇਹ ਤਾਂ ਸੱਚਮੁੱਚ ਕੋਈ ਪਹੁੰਚੀ ਹੋਈ ਰੂਹ ਆ। ਇਸ ਕਰਕੇ ਕਹਿੰਦੇ ਸੇਠ ਜੀ ਨੇ ਉਸੇ ਵੇਲੇ ਆਪਣੇ ਮਨ ਵਿੱਚ ਨਿਰਣਾ ਕਰ ਲਿਆ ਕਿ ਮੈਂ ਅੱਜ ਤੋਂ ਬਾਅਦ ਕਦੇ ਵੀ ਘੱਟ ਨਹੀਂ ਤੋਲਾਂਗਾ। ਕਹਿੰਦੇ ਜਦੋਂ ਸੇਠ ਜੀ ਸੰਤ ਜੀ ਦੇ ਦਰਸ਼ਨ ਕਰਕੇ ਬਚਨ ਸੁਣ ਕੇ ਆਪਣੀ ਦੁਕਾਨ ਤੇ ਪਹੁੰਚੇ ਤਾਂ ਜਾਂਦਿਆਂ ਸਾਰ ਸਭ ਤੋਂ ਪਹਿਲਾਂ ਆਪਣੇ ਵੱਟੇ ਬਦਲੇ, ਕਿਉਂਕਿ ਸੰਤ ਕਿਉਂਕਿ ਉਹ ਸੇਠ ਜੀ ਨੇ ਆਪਣੇ ਵੱਟਿਆਂ ਦੇ ਵਿੱਚ ਹੇਰਾ ਫੇਰੀ ਕੀਤੀ ਸੀ। ਕਹਿੰਦੇ ਵੱਟੇ ਬਦਲੇ ਅਤੇ ਉਸ ਦਿਨ ਤੋਂ ਬਾਅਦ ਆਪਣੇ ਦੁਕਾਨ ਦੇ ਉੱਤੇ ਇਹ ਨਿਯਮ ਲਾਗੂ ਕਰ ਦਿੱਤਾ ਕਿ ਜੋ ਵੀ ਗ੍ਰਾਹਕ ਆਉਂਦਾ ਉਹਨੂੰ ਕਹਿ ਦਿੰਦੇ ਕਿ ਆਪਣਾ ਸੌਦਾ ਤੁਸੀਂ ਆਪੇ ਤੋਲ ਲਓ। ਗ੍ਰਾਹਕ ਆਪਣੀ ਮਰਜ਼ੀ ਦੇ ਨਾਲ ਸੌਦਾ ਤੋਲ ਕੇ ਲੈ ਜਾਂਦੇ ਅਤੇ ਬਣਦੇ ਹੋਏ ਪੈਸੇ ਸੇਠ ਜੀ ਨੂੰ ਦੇ ਕੇ ਚਲੇ ਜਾਂਦੇ। ਹੌਲੀ ਹੌਲੀ ਸੇਠ ਜੀ ਦੀ ਇਮਾਨਦਾਰੀ ਦੇ ਚਰਚੇ ਆਸ-ਪਾਸ ਦੇ ਪਿੰਡਾਂ ਸ਼ਹਿਰਾਂ ਦੇ ਵਿੱਚ ਹੋਣ ਲੱਗੇ ਕਿ ਫਲਾਣੇ ਨਗਰ ਦੇ ਸੇਠ ਜੀ ਬੜੇ ਇਮਾਨਦਾਰ ਨੇ। ਇਸ ਕਰਕੇ ਉਹਨਾਂ ਦੀ ਦੁਕਾਨਦਾਰੀ ਹੌਲੀ ਹੌਲੀ ਵਧਣ ਲੱਗੀ। ਦੂਰੋਂ ਨੇੜਿਓਂ ਸਾਰੇ ਲੋਕ ਸੇਠ ਜੀ ਦੀ ਦੁਕਾਨ ਤੇ ਆਉਂਦੇ, ਸੌਦਾ ਖਰੀਦਦੇ। ਕਹਿੰਦੇ ਦੇਖਦੇ ਹੀ ਦੇਖਦਿਆਂ ਸੇਠ ਜੀ ਦੇ ਤਾਂ ਦਿਨ ਬਦਲ ਗਏ। ਇੱਕ ਤੋਂ ਬਾਅਦ ਦੂਸਰੀ, ਦੂਸਰੀ ਤੋਂ ਬਾਅਦ ਤੀਸਰੀ ਦੁਕਾਨ ਇਹਨਾਂ ਨੇ ਖੋਲ੍ਹ ਲਈ। ਕਹਿੰਦੇ ਹੁਣ ਜਦੋਂ ਸੇਠ ਜੀ ਬਹੁਤ ਅਮੀਰ ਹੋ ਗਏ ਤਾਂ ਸੇਠ ਜੀ ਨੇ ਆਪਣੇ ਵੱਟੇ ਜਿਹਦੇ ਨਾਲ ਉਹ ਸੌਦਾ ਤੋਲਦੇ ਸਨ ਉਹ ਵੀ ਸੋਨੇ ਦੇ ਬਣਾ ਲਏ। ਕਹਿੰਦੇ ਹੁਣ ਤਾਂ ਉਹ ਸੇਠ ਜੀ ਸੋਨੇ ਦੇ ਵੱਟਿਆਂ ਕਰਕੇ ਵੀ ਜਾਣੇ ਜਾਣ ਲੱਗੇ। ਕਹਿੰਦੇ ਹੁਣ ਤਾਂ ਉਹ ਸੇਠ ਜੀ ਨੂੰ ਕੁਝ ਲੋਕ ਸੋਨੇ ਦੇ ਵੱਟਿਆਂ ਵਾਲਾ ਸੇਠ ਵੀ ਕਹਿਣ ਲੱਗੇ। ਕਹਿੰਦੇ ਇਸੇ ਤਰ੍ਹਾਂ ਇੱਕ ਦਿਨ ਸੇਠ ਜੀ ਆਪਣੀ ਦੁਕਾਨ ਤੇ ਬੈਠੇ ਬੈਠੇ ਸੋਚਣ ਲੱਗੇ ਕਿ ਉਹ ਸੰਤ ਜੀ ਦੇ ਬਚਨਾਂ ਕਰਕੇ ਮੇਰਾ ਜੀਵਨ ਬਦਲ ਗਿਆ। ਮੇਰੀ ਦੁਕਾਨ ਤੇ ਕੋਈ ਵੜਦਾ ਨਹੀਂ ਸੀ, ਮੈਨੂੰ ਦਿਨੋਂ ਦਿਨ ਘਾਟਾ ਪੈ ਰਿਹਾ ਸੀ, ਪਰ ਸੰਤ ਜੀ ਦੇ ਉਹਨਾਂ ਬਚਨਾਂ ਕਰਕੇ ਤਾਂ ਮੇਰੀ ਕਿਰਤ ਕਮਾਈ ਦੇ ਵਿੱਚ ਕਿੰਨਾ ਵਾਧਾ ਹੋਇਆ। ਮੈਂ ਤਾਂ ਆਪਣੇ ਨਗਰ ਦਾ ਸਭ ਤੋਂ ਅਮੀਰ ਸੇਠ ਬਣ ਗਿਆ ਹਾਂ। ਕਿਉਂ ਨਾ ਅੱਜ ਉਹਨਾਂ ਸੰਤ ਮਹਾਂਪੁਰਖਾਂ ਦਾ ਧੰਨਵਾਦ ਕਰਕੇ ਆਵਾਂ ਜਿਨ੍ਹਾਂ ਦੇ ਬਚਨਾਂ ਕਰਕੇ ਮੈਨੂੰ ਇਹ ਸਭ ਕੁਝ ਮਿਲਿਆ। ਕਹਿੰਦੇ ਉਸੇ ਹੀ ਪਲ ਸੇਠ ਜੀ ਸੰਤ ਮਹਾਂਪੁਰਖਾਂ ਵੱਲ ਤੁਰ ਪਏ। ਸੰਤ ਮਹਾਂਪੁਰਖਾਂ ਕੋਲ ਪਹੁੰਚ ਕੇ ਉਹ ਸੇਠ ਜੀ ਨੇ ਵਾਰ-ਵਾਰ ਸੰਤ ਜੀ ਦਾ ਧੰਨਵਾਦ ਕਰਨਾ ਸ਼ੁਰੂ ਕੀਤਾ ਕਿ ਬਾਬਾ ਜੀ, ਤੁਹਾਡੇ ਇੱਕ ਬਚਨ ਕਰਕੇ ਮੇਰਾ ਜੀਵਨ ਬਦਲ ਗਿਆ, ਮੇਰੀ ਗਰੀਬੀ ਦੂਰ ਹੋ ਗਈ, ਮੇਰੀਆਂ ਸਾਰੀਆਂ ਟੈਨਸ਼ਨਾਂ ਦੂਰ ਹੋ ਗਈਆਂ। ਅੱਜ ਕੋਈ ਹੋਰ ਬਚਨ ਮੇਰੀ ਝੋਲੀ ਦੇ ਵਿੱਚ ਪਾਓ।
ਕਹਿੰਦੇ ਇੱਧਰ ਸੇਠ ਜੀ ਵਾਰ-ਵਾਰ ਬਾਬਾ ਜੀ ਦਾ ਧੰਨਵਾਦ ਕਰ ਰਿਹਾ ਸੀ, ਪਰ ਬਾਬਾ ਜੀ ਨੇ ਇੱਕ ਵਾਰ ਵੀ ਅੱਖਾਂ ਚੁੱਕ ਕੇ ਸੇਠ ਜੀ ਵੱਲ ਨਹੀਂ ਤੱਕਿਆ। ਬਸ ਨੀਵੀਂ ਪਾਏ ਬੋਲੇ ਵੀ ਸੇਠ, ਨਿਰੰਕਾਰ ਨੇ ਤੈਨੂੰ ਇੰਨਾ ਸਭ ਕੁਝ ਤਾਂ ਦੇ ਦਿੱਤਾ, ਹੋਰ ਤੈਨੂੰ ਕੀ ਚਾਹੀਦਾ ਹੈ? ਤੇ ਕਹਿੰਦੇ ਉਹ ਸੇਠ ਕਹਿਣ ਲੱਗਾ, ਬਾਬਾ ਜੀ ਤੁਹਾਡੇ ਇੱਕ ਬਚਨ ਕਰਕੇ ਮੈਂ ਇੰਨਾ ਅਮੀਰ ਹੋ ਗਿਆ। ਦੇਖੋ, ਮੈਂ ਆਪਣਾ ਸੌਦਾ ਤੋਲਣ ਵਾਲੇ ਵੱਟੇ ਵੀ ਸੋਨੇ ਦੇ ਬਣਾ ਲਏ ਆ। ਕਹਿੰਦੇ ਸੇਠ ਨੇ ਜਦ ਸੋਨੇ ਦੇ ਵੱਟੇ ਬਾਬਾ ਜੀ ਨੂੰ ਦਿਖਾਉਣ ਦੇ ਲਈ ਅੱਗੇ ਕੀਤੇ ਤਾਂ ਇਧਰੋਂ ਬਾਬਾ ਜੀ ਨੇ ਬਚਨ ਕਰ ਦਿੱਤੇ ਕਿ ਫਿਰ ਠੀਕ ਆ, ਇੰਜ ਕਰੀਂ, ਆ ਜੋ ਸੋਨੇ ਦੇ ਵੱਟੇ ਆ ਨਾ, ਆਪਣੀ ਦੁਕਾਨ ਨੂੰ ਜਾਂਦਾ ਹੋਇਆ ਰਸਤੇ ਦੇ ਵਿੱਚ ਜੋ ਨਦੀ ਆਉਂਦੀ ਆ ਉਹਦੇ ਵਿੱਚ ਸੁੱਟ ਜਾਵੀਂ। ਕਹਿੰਦੇ ਇੱਕ ਵਾਰ ਤਾਂ ਸੇਠ ਜੀ ਬਾਬਾ ਜੀ ਦੇ ਮੂੰਹੋਂ ਇਹ ਬਚਨ ਸੁਣ ਕੇ ਘਬਰਾ ਗਿਆ, ਕਿਉਂਕਿ ਆਪਣੀ ਮਿਹਨਤ ਦੀ ਕਮਾਈ ਨੂੰ ਨਦੀ ਦੇ ਵਿੱਚ ਰੋੜਨਾ ਸੌਖਾ ਨਹੀਂ ਹੁੰਦਾ। ਕਹਿੰਦੇ ਇਸ ਕਰਕੇ ਥੋੜਾ ਜਿਹਾ ਘਬਰਾਇਆ, ਪਰ ਦੂਸਰੇ ਹੀ ਪਲ ਸੇਠ ਦੇ ਮਨ ਦੇ ਵਿੱਚ ਖਿਆਲ ਆਇਆ ਕਿ ਬਾਬਾ ਜੀ ਦੇ ਪਹਿਲੇ ਬਚਨਾਂ ਕਰਕੇ ਮੇਰੇ ਉੱਤੇ ਇੰਨੀ ਕਿਰਪਾ ਹੋਈ, ਇਹ ਬਚਨਾਂ ਦੇ ਵਿੱਚ ਵੀ ਕੋਈ ਰਾਜ਼ ਹੋਵੇਗਾ। ਇਸ ਕਰਕੇ ਉਹਨੇ ਬਾਬਾ ਜੀ ਦੇ ਇਹ ਬਚਨ ਝੋਲੀ ਦੇ ਵਿੱਚ ਪਵਾਏ ਅਤੇ ਆਪਣੀ ਦੁਕਾਨ ਨੂੰ ਤੁਰ ਪਿਆ। ਰਸਤੇ ਦੇ ਵਿੱਚ ਜੋ ਨਦੀ ਆਉਂਦੀ ਸੀ, ਉਸ ਨਦੀ ਦੇ ਵਿੱਚ ਆਪਣੇ ਸੋਨੇ ਦੇ ਵੱਟੇ ਸੁੱਟ ਗਿਆ ਅਤੇ ਜਾ ਕੇ ਦੁਕਾਨ ਤੇ ਸੌਦਾ ਤੋਲਣ ਲੱਗਾ ਤੇ ਜਾ ਕੇ ਆਪਣੀ ਦੁਕਾਨ ਸੰਭਾਲੀ। ਕਹਿੰਦੇ ਇੱਕ ਦੋ ਦਿਨ ਬੀਤੇ ਤਾਂ ਨਦੀ ਤੋਂ ਪਾਰ ਕੁਝ ਲੋਕ ਇਸ ਪਾਰ ਆ ਰਹੇ ਸਨ। ਉਸ ਦਿਨ ਨਦੀ ਦਾ ਵਹਾਅ ਬਹੁਤ ਥੋੜਾ ਸੀ, ਇਸ ਕਰਕੇ ਉਹਨਾਂ ਲੋਕਾਂ ਨੇ ਨਦੀ ਦੇ ਵਿੱਚ ਦੀ ਹੀ ਲੰਘਣ ਦਾ ਫੈਸਲਾ ਕੀਤਾ। ਕਹਿੰਦੇ ਜਦੋਂ ਉਹ ਨਦੀ ਪਾਰ ਕਰਨ ਦੇ ਲਈ ਨਦੀ ਦੇ ਵਿੱਚ ਉਤਰੇ ਤਾਂ ਇੱਕ ਜਣੇ ਦੇ ਪੈਰ ਦੇ ਵਿੱਚ ਕੁਝ ਚੁੱਭਿਆ। ਕਹਿੰਦੇ ਜਦੋਂ ਉਹਨੇ ਉਹ ਪਾਣੀ ਦੇ ਵਿੱਚੋਂ ਪੈਰ ਵਿੱਚ ਵੱਜੀ ਚੀਜ਼ ਚੁੱਕੀ ਤਾਂ ਉਹ ਸੋਨੇ ਦਾ ਵੱਟਾ। ਸੋਨੇ ਦਾ ਵੱਟਾ ਦੇਖ ਕੇ ਉਹਨਾਂ ਨੂੰ ਸਮਝਣ ਦੇ ਵਿੱਚ ਕੋਈ ਦੇਰੀ ਨਹੀਂ ਲੱਗੀ ਕਿ ਇਹ ਸੋਨੇ ਦਾ ਵੱਟਾ ਤਾਂ ਉਹ ਸੇਠ ਜੀ ਦਾ ਹੈ, ਕਿਉਂਕਿ ਇਸ ਨਗਰ ਦੇ ਵਿੱਚ ਹੋਰ ਕਿਸੇ ਵੀ ਸੇਠ ਦੇ ਕੋਲ ਸੋਨੇ ਦੇ ਵੱਟੇ ਨਹੀਂ ਆ। ਕਹਿੰਦੇ ਇੱਕ, ਦੋ, ਤਿੰਨ ਸਾਰੇ ਹੀ ਵੱਟੇ ਉਹਨਾਂ ਲੋਕਾਂ ਨੂੰ ਲੱਭ ਗਏ ਅਤੇ ਉਹਨਾਂ ਨੇ ਮਨ ਦੇ ਵਿੱਚ ਸੋਚਿਆ ਵੀ ਜ਼ਰੂਰ ਸੇਠ ਜੀ ਦੀ ਦੁਕਾਨ ਦੇ ਵਿੱਚ ਚੋਰੀ ਹੋਈ ਆ, ਕੋਈ ਚੋਰ ਉਹਨਾਂ ਦੇ ਸੋਨੇ ਦੇ ਵੱਟੇ ਲੈ ਕੇ ਭੱਜਿਆ ਤੇ ਨਦੀ ਪਾਰ ਕਰਨ ਲੱਗਿਆ ਉਹਦੇ ਸੋਨੇ ਦੇ ਵੱਟੇ ਇੱਥੇ ਡਿੱਗ ਗਏ। ਕਹਿੰਦੇ ਇਹੀ ਸੋਚ ਕੇ ਸੋਨੇ ਦੇ ਵੱਟੇ ਚੁੱਕ ਕੇ ਉਹ ਫੇਰ ਸੇਠ ਜੀ ਦੇ ਕੋਲ ਲੈ ਗਏ, ਜਾ ਕੇ ਅੱਗੇ ਰੱਖ ਦਿੱਤੇ ਅਤੇ ਕਿਹਾ, ਸੇਠ ਜੀ ਤੁਹਾਡੀ ਗਵਾਚੀ ਹੋਈ ਚੀਜ਼ ਲੱਭ ਗਈ ਆ। ਕਹਿੰਦੇ ਹੁਣ ਸੇਠ ਜੀ ਦੇਖ ਕੇ ਹੈਰਾਨ ਹੋ ਰਹੇ ਸੀ ਕਿ ਬਾਬਾ ਜੀ ਨੇ ਕਿਹਾ ਸੀ ਕਿ ਇਹ ਵੱਟੇ ਨਦੀ ਦੇ ਵਿੱਚ ਸੁੱਟ ਦਿਓ, ਮੈਂ ਸੁੱਟ ਵੀ ਦਿੱਤੇ ਸੀ, ਪਰ ਇਹ ਵੱਟੇ ਤਾਂ ਵਾਪਸ ਮੇਰੇ ਕੋਲ ਆ ਗਏ। ਕਹਿੰਦੇ ਸੇਠ ਜੀ ਦੀਆਂ ਅੱਖਾਂ ਦੇ ਵਿੱਚ ਪਾਣੀ ਸੀ ਅਤੇ ਸੇਠ ਜੀ ਨੇ ਉਹ ਵੱਟੇ ਚੁੱਕੇ ਅਤੇ ਫਿਰ ਸੰਤ ਮਹਾਂਪੁਰਖਾਂ ਕੋਲ ਪਹੁੰਚ ਗਏ। ਜਾ ਕੇ ਕਹਿਣ ਲੱਗੇ, ਬਾਬਾ ਜੀ ਸੱਚ ਕਰਕੇ ਜਾਣਿਓ, ਮੈਂ ਤੁਹਾਡੇ ਕਹੇ ਅਨੁਸਾਰ ਇਹ ਵੱਟੇ ਉਸੇ ਦਿਨ ਹੀ ਨਦੀ ਦੇ ਵਿੱਚ ਸੁੱਟ ਦਿੱਤੇ ਸਨ, ਪਰ ਇਹ ਕੁਝ ਲੋਕ ਨਦੀ ਦੇ ਵਿੱਚੋਂ ਵੱਟੇ ਚੁੱਕ ਕੇ ਫਿਰ ਮੈਨੂੰ ਦੇ ਗਏ ਆ। ਹੁਣ ਦੱਸੋ ਮੈਂ ਇਹਨਾਂ ਦਾ ਕੀ ਕਰਾਂ?
ਤਾਂ ਕਹਿੰਦੇ ਸੰਤ ਮਹਾਂਪੁਰਖ ਜੀ ਮੁਸਕਰਾਏ। ਅੱਜ ਪਹਿਲੇ ਦਿਨ ਉਹਨਾਂ ਨੇ ਨਜ਼ਰਾਂ ਚੁੱਕ ਕੇ ਸੇਠ ਜੀ ਵੱਲ ਦੇਖਿਆ ਅਤੇ ਕਿਹਾ, ਸੇਠ ਜੀ, ਇਹਨਾਂ ਦਾ ਕਰਨਾ ਕੀ ਆ, ਬਸ ਆਪਣੀ ਦੁਕਾਨ ਤੇ ਲੈ ਜਾਓ, ਇਹਨਾਂ ਦੇ ਨਾਲ ਸੌਦਾ ਤੋਲਿਆ ਕਰੋ। ਅਸੀਂ ਤਾਂ ਸਿਰਫ ਤੁਹਾਨੂੰ ਇਹ ਸਮਝਾਉਣਾ ਚਾਹੁੰਦੇ ਸੀ ਕਿ ਜੇਕਰ ਕਮਾਈ ਹੱਕ ਸੱਚ ਦੀ ਹੋਵੇ, ਮਿਹਨਤ ਦੀ ਹੋਵੇ, ਇਮਾਨਦਾਰੀ ਦੀ ਹੋਵੇ, ਤਾਂ ਨਦੀਆਂ ਦੇ ਵਿੱਚੋਂ ਵੀ ਵਾਪਸ ਆ ਜਾਂਦੀ ਆ। ਸੋ ਸੰਗਤ ਜੀ, ਸੰਤ ਮਹਾਂਪੁਰਖ ਜੀ ਇਹ ਕਹਾਣੀ ਦੇ ਰਾਹੀਂ ਇਹੀ ਸਾਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਕਮਾਈ ਹੱਕ ਸੱਚ ਦੀ ਹੋਵੇ, ਇਮਾਨਦਾਰੀ ਦੀ ਹੋਵੇ, ਤਾਂ ਉਹਨੂੰ ਕੋਈ ਖੋਹ ਨਹੀਂ ਸਕਦਾ, ਉਹ ਕਿਤੇ ਨਹੀਂ ਜਾਂਦੀ। ਸਤਿਗੁਰ ਸੱਚੇ ਪਾਤਸ਼ਾਹ ਜੀ ਹੱਕ ਸੱਚ ਦੀ ਕਿਰਤ ਕਮਾਈ ਦੇ ਵਿੱਚ, ਇਮਾਨਦਾਰੀ ਦੇ ਵਿੱਚ ਬਰਕਤ ਪਾਉਂਦੇ ਆ। ਸੋ ਮੁੱਕਦੀ ਗੱਲ ਇਹ ਆ ਕਿ ਆਪ ਵੀ ਇਹ ਗੱਲ ਸਮਝਣੀ ਆ ਤੇ ਆਪਣੇ ਬੱਚਿਆਂ ਨੂੰ ਵੀ ਇਹ ਗੱਲ ਸਮਝਾਉਣੀ ਆ ਕਿ ਸਾਡੀ ਇਮਾਨਦਾਰੀ ਦੇ ਨਾਲ ਕੀਤੀ ਹੋਈ ਹੱਕ ਸੱਚ ਦੀ ਕਿਰਤ ਕਮਾਈ ਦੇ ਵਿੱਚ, ਮਿਹਨਤ ਦੀ ਕਮਾਈ ਦੇ ਵਿੱਚ ਹੀ ਬਰਕਤਾਂ ਨੇ। ਬੇਈਮਾਨੀ ਦਾ ਪੈਸਾ ਜਿੰਨਾ ਮਰਜ਼ੀ ਘਰ ਦੇ ਵਿੱਚ ਆ ਜਾਵੇ, ਕਦੇ ਪੂਰੀ ਨਹੀਂ ਪੈਂਦੀ, ਪਰ ਇਮਾਨਦਾਰੀ ਦੇ ਮਿਹਨਤ ਦੇ ਪੈਸੇ ਦੇ ਵਿੱਚ ਹੀ ਬਰਕਤਾਂ ਨੇ। ਮਹਾਰਾਜ ਸੱਚੇ ਪਾਤਸ਼ਾਹ ਥੋੜ੍ਹੇ ਦੇ ਵਿੱਚ ਵੀ ਪੂਰੀਆਂ ਪਾ ਦਿੰਦੇ ਨੇ, ਬਰਕਤਾਂ ਪਾ ਦਿੰਦੇ ਨੇ। ਸੋ ਆਪਣੀ ਕਿਰਤ ਵਿੱਚ ਇਮਾਨਦਾਰੀ ਰੱਖਣੀ ਆ। ਗੁਰੂ ਨਾਨਕ ਪਾਤਸ਼ਾਹ ਜੀ ਵੀ ਕਹਿੰਦੇ, ਦੱਬ ਕੇ ਵਾਹ ਤੇ ਰੱਜ ਕੇ ਖਾ। ਆਪਣੀ ਕੀਤੀ ਹੋਈ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਣਾ, ਇਹੋ ਘਰ ਦੀ ਬਰਕਤ, ਘਰ ਦੀ ਸੁੱਖ ਸ਼ਾਂਤੀ ਦੇ ਨੁਕਤੇ ਆ, ਜੁਗਤੀਆਂ ਨੇ। ਹੱਕ ਸੱਚ ਦੀ ਕੀਤੀ ਹੋਈ ਕਿਰਤ ਕਮਾਈ, ਇਮਾਨਦਾਰੀ ਦੀ ਕਮਾਈ, ਸਾਡੀ ਮਿਹਨਤ, ਇਹੋ ਚੀਜ਼ਾਂ ਸਾਡੇ ਘਰ ਦੇ ਵਿੱਚ ਬਰਕਤ ਲੈ ਕੇ ਆਉਂਦੀਆਂ ਨੇ।